ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪੰਨੂ ਦਾ ਇੱਕ ਵੀਡੀਓ ਆ ਗਿਆ, ਉਹ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ। Amritpal Singh ਦੇ ਹੱਕ ਦੇ ਵਿੱਚ ਕੀ ਕਿਹਾ ਔਰ ਦੂਜੇ ਪਾਸੇ ਜਿਹੜੇ ਭਾਰਤ ਦੇ ਨੌਜਵਾਨ ਨੇ, ਖਾਸ ਕਰਕੇ ਜਿਹੜੇ ਪੰਜਾਬੀ ਨੇ, ਜਿਹੜੇ ਡੀਪੋਰਟ ਕਰਕੇ ਅਮਰੀਕਾ ਦੇ ਵਿੱਚ ਹੀ ਬੈਠਾ ਪੰਨੂ ਅਤੇ ਅਮਰੀਕਾ ਦੇ ਵਿੱਚੋਂ ਹੀ ਲੋਕ ਘੱਲੇ ਜਾ ਰਹੇ ਨੇ ਭਾਰਤ ਦੇ ਵਿੱਚ, ਉਹਨਾਂ ਨੇ ਇੱਕ ਸੈਂਟਰ ਗੌਰਮੈਂਟ ਨੂੰ ਇੱਕ ਬਹੁਤ ਵੱਡੀ ਧਮਕੀ ਦਿੱਤੀ ਹੈ। ਔਰ ਦੂਜੇ ਪਾਸੇ ਜਿਹੜਾ ਕਿ ਜਹਾਜ਼ ਹੈ ਅੰਮ੍ਰਿਤਸਰ ਦੇ ਵਿੱਚ ਕਿਵੇਂ ਲੈਂਡ ਹੁੰਦਾ, ਕਿਉਂ ਹੁੰਦਾ, ਉਹਦਾ ਰੀਜ਼ਨ ਕੀ ਹੈ, ਉਹ ਤੋਂ ਹੱਥਕੜੀਆਂ ਕਿਵੇਂ ਲੱਗਦੀਆਂ ਨੇ, ਪੂਰੀ ਗੱਲਬਾਤ ਪੰਨੂ ਦੇ ਮੂੰਹੋਂ ਯਾਨੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ। ਸਪੀਚ ਐਸੀ ਕਿ ਸਰਕਾਰਾਂ ਹੀ ਹਿਲਾ ਕੇ ਰੱਖ ਦਿੱਤੀਆਂ ਨੇ। ਪੰਨੂ ਦੀ ਇਸ ਖਬਰ ਨੇ ਦੇਸ਼ ਦੁਨੀਆ ਦੇ ਵਿੱਚ ਤਹਿਲਕਾ ਮਚਾ ਦਿੱਤਾ ਹੈ। Amritpal Singh ਬਾਰੇ ਕੀ ਬੋਲੇ ਨੇ, ਉਹ ਵੀ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ, ਕਿਉਂਕਿ ਜਿਹੜੀ ਇਹ ਖਬਰ ਹੈ ਇਹ ਪੰਜਾਬੀਆਂ ਨੂੰ ਲੈ ਕੇ ਹੈ, ਜਿੰਨੇ ਵੀ ਭਾਰਤ ਦੇ ਵਿੱਚ ਵਾਪਸ ਘੱਲੇ ਗਏ ਨੇ, ਕਿਉਂ ਘੱਲੇ ਨੇ, ਕਿਹਨੇ ਬੁਲਵਾਇਆ, ਇਹ ਪੰਨੂ ਹੀ ਦੱਸੂਗਾ। ਕਿਉਂ? ਕਿਉਂਕਿ ਉਹਨਾਂ ਨੇ ਪੂਰੀ ਯਾਨੀ ਇੱਕ ਕਹਾਣੀ ਰਚ ਦਿੱਤੀ ਹੈ, ਯਾਨੀ ਹੱਕ ਦੇ ਵਿੱਚ ਪੰਨੂ ਖੜ ਗਏ ਨੇ ਉਹਨਾਂ ਲੋਕਾਂ ਦੇ ਜਿਹੜੇ ਪੰਜਾਬ ਦੇ ਵਿੱਚੋਂ ਅਮਰੀਕਾ ਜਾ ਕੇ ਵਸੇ ਸੀ ਤੇ ਉਹਨਾਂ ਨੂੰ ਡੀਪੋਰਟ ਕਰਕੇ ਯਾਨੀ ਭਾਰਤ ਦੇ ਵਿੱਚ ਭੇਜਿਆ ਜਾ ਰਿਹਾ। ਤਾਂ ਹੁਣ ਮੈਂ ਤੁਹਾਨੂੰ ਪਹਿਲਾਂ ਪੰਨੂ ਦੇ ਮੂੰਹੋਂ ਸੁਣਾਉਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ ਪੰਜਾਬ ਦੇ ਨੌਜਵਾਨਾਂ ਦੇ ਲਈ, ਸੁਣ ਲੈਣਾ ਜ਼ਰੂਰੀ ਹੈ। ਸੁਣੋ।
ਅੰਮ੍ਰਿਤਸਰ ਜਹਾਜ਼ ਇਸ ਕਰਕੇ ਲਾਹਿਆ ਗਿਆ ਤਾਂ ਜੋ ਦਹਿਸ਼ਤ ਫੈਲਾਈ ਜਾ ਸਕੇ ਪੰਜਾਬ ਦੇ ਸਿੱਖਾਂ ਦੇ ਵਿੱਚ, ਜਿੱਥੇ ਉਹਨਾਂ ਨੂੰ ਪਹਿਲਾਂ ਤਸ਼ੱਦਦ ਕੀਤਾ ਜਾਂਦਾ ਖਾਲਿਸਤਾਨੀ ਪੱਖੀ ਹੋਣ ਦੇ ਨਾਤੇ, ਉਹਨਾਂ ਨੂੰ ਬਾਹਰ ਜਾਣ ਦੇ ਉਹਨਾਂ ਦੇ ਰਸਤੇ ਜਿਹੜੇ ਉਹ ਬੰਦ ਕਰ ਦਿੱਤੇ ਜਾਣ। ਪਰ ਇਹ ਮੇਰੀ ਗੱਲ ਜਿਹੜੀ ਹੈ, ਇਹ ਮੇਰੀ ਜਿਹੜੀ ਵੀਡੀਓ ਹੈ, ਪੰਜਾਬ ਦੇ ਹਰ ਘਰ ਪਹੁੰਚਾ ਦਿਓ। ਰਾਜਸੀ ਸ਼ਰਨ ਦਾ ਕੀ ਕਾਨੂੰਨ ਹੈ? ਰਾਜਸੀ ਸ਼ਰਨ ਦਾ ਕਾਨੂੰਨ 1951 ਦੀ UN refugee ਧਾਰਾ ਦੇ ਹੇਠ ਆਉਂਦਾ ਹੈ। ਹਰ ਉਹ ਸਿੱਖ, ਹਰ ਉਹ ਸਿੱਖ ਚਾਹੇ ਪੰਜਾਬ 'ਚ ਜਾਂ ਕਿਸੇ ਵੀ ਇਸ ਭਾਰਤੀ ਸੂਬੇ ਵਿੱਚ ਰਹਿੰਦਾ ਹੈ, ਜਿਸ ਨੂੰ ਸਿੱਖ ਧਰਮ ਦੇ ਕਰਕੇ, ਉਸ ਦੇ ਰਾਜਨੀਤਿਕ ਵਿਚਾਰਾਂ ਕਰਕੇ ਕਿ ਉਹ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਕੇ ਖਾਲਿਸਤਾਨ ਬਣਵਾਉਣਾ ਚਾਹੁੰਦਾ ਹੈ, ਖਾਲਿਸਤਾਨ ਰੈਫਰੈਂਡਮ ਦੀ ਮੁਹਿੰਮ ਦੀ ਮਦਦ ਕਰਦਾ ਹੈ, ਉਸ ਕਾਰਨ ਜੇ ਉਸ ਨੂੰ ਤਸ਼ੱਦਦ ਹੁੰਦਾ ਹੈ, ਉਸ ਤੇ ਝੂਠੇ ਕੇਸ ਪਾਏ ਜਾਂਦੇ ਆ, ਜਾਂ ਜਿਵੇਂ ਅੱਜ ਕੱਲ੍ਹ ਗੈਂਗਸਟਰ ਬਣਾ ਕੇ ਝੂਠੇ ਪੁਲਿਸ ਮੁਕਾਬਲੇ ਬਣ ਕੇ ਮਾਰਿਆ ਜਾਂਦਾ ਹੈ, ਉਹ ਅਸਾਈਲਮ ਲੈਣ ਵਾਸਤੇ, ਰਾਜਸੀ ਸ਼ਰਨ ਲੈਣ ਦੇ ਕਾਬਲ ਹੈ। ਸਵਾਲ ਉੱਠਦਾ, ਅੰਮ੍ਰਿਤਸਰ ਕਿਉਂ? ਇਸ ਦੇ ਪਿੱਛੇ ਵਿਉਂਤਬੰਦੀ ਹੈ ਇਸ ਆਦਮੀ ਪਾਰਟੀ ਦੇ ਭੰਡਮਾਨ ਹਿੰਦੂ ਅੱਤਵਾਦੀ ਡੀਜੀਪੀ ਲੁੰਗੀ ਯਾਦਵ ਤੇ ਅਮਿਤ ਸ਼ਾਹ ਦੀ।
ਯਾਨੀ ਇਹਦੇ ਵਿੱਚ ਸਿੱਧਾ ਸਿੱਧਾ ਸੀਐਮ ਮਾਨ ਨੂੰ ਵੀ ਕਿਹਾ ਗਿਆ ਕਿ ਸਾਡੀਆਂ ਹੀ ਸਰਕਾਰਾਂ ਜ਼ਿੰਮੇਵਾਰ ਨੇ ਭਾਰਤ ਦੇ ਲੋਕਾਂ ਨੂੰ ਉੱਥੇ ਭੇਜਣ ਦੇ ਵਿੱਚ, ਪੂਰੀ ਯਾਨੀ ਇੱਕ ਗਵਰਨਮੈਂਟ ਦਾ ਹੱਥ ਆ, ਚਾਹੇ ਉਹ ਸੈਂਟਰ ਦੀ ਹੈ ਤੇ ਚਾਹੇ ਫਿਰ ਪੰਜਾਬ ਦੀ ਹੈ, ਕਿਉਂਕਿ ਜਾਂਦੇ ਤਾਂ ਪੂਰੇ ਭਾਰਤ ਦੇ ਲੋਕ ਨੇ, ਇਕੱਲੇ ਪੰਜਾਬ ਦੇ ਤਾਂ ਨਹੀਂ ਜਾਂਦੇ। ਪਰ ਉਹਨਾਂ ਨੇ ਸਿੱਖ ਕੌਮ ਦੇ ਲਈ ਜਿਹੜਾ ਸੰਦੇਸ਼ ਦਿੱਤਾ ਹੈ ਕਿ ਜਾਣ ਬੁੱਝ ਕੇ ਸਿੱਖ ਕੌਮ ਨੂੰ ਬਦਨਾਮ ਕਰਨ ਦੇ ਲਈ ਔਰ ਉਹਨਾਂ ਦੇ ਹੱਥ ਕੜੀਆਂ ਲਾਉਣ ਦੇ ਲਈ ਬਹੁਤ ਸਾਰਾ ਯਾਨੀ ਪੰਜਾਬ ਨੂੰ ਟਾਰਗੇਟ ਕੀਤਾ ਜਾਂਦਾ ਹੈ, ਉਹ ਚਾਹੇ ਸੈਂਟਰ ਹੈ, ਚਾਹੇ ਕੁਝ ਵੀ ਹੈ। ਤਾਂ ਹੁਣ ਸੁਣਨ ਵਾਲੀ ਗੱਲ ਇਹ ਹੈ, ਜਿਹੜਾ Amritpal Singh ਹੈ ਉਹਦੇ ਹੱਕ ਦੇ ਵਿੱਚ ਕੀ ਕਿਹਾ, Amritpal Singh ਦੇ ਹੱਕ ਦੇ ਵਿੱਚ ਕੀ ਕਿਹਾ, ਉਹ ਵੀ ਮੈਂ ਤੁਹਾਨੂੰ ਦੱਸਦਾ ਕਿ ਜਿਵੇਂ Amritpal Singh Dibrugarh ਦੇ ਵਿੱਚ ਬੰਦ ਆ, ਕਈ ਵਾਰ ਤੁਸੀਂ ਸਪੀਚ ਸੁਣੀ ਹੋਣੀ, ਜਿਹੜਾ ਕਿ ਪੰਨੂ ਆ, ਪੰਨੂ ਨੇ ਕਈ ਵਾਰ ਇਹ ਗੱਲਾਂ ਕਹੀਆਂ ਨੇ ਕਿ ਭਾਈ ਤੁਸੀਂ ਖਾਲਿਸਤਾਨ ਦਾ ਨਾਮ ਦੇ ਕੇ ਤੇ Amritpal Singh ਨੂੰ ਟਾਰਗੇਟ ਕਰਦੇ ਹੋ। ਦੂਜੇ ਸਾਥੀਆਂ ਨੂੰ ਵੀ ਟਾਰਗੇਟ ਕੀਤਾ ਗਿਆ ਜਿਹੜੇ ਅੱਜ ਵੀ ਡਿਬਰੂਗੜ੍ਹ ਦੇ ਵਿੱਚ ਭਾਈ Amritpal Singh ਦੇ ਨਾਲ ਬੰਦ ਨੇ। ਪਰ ਹੁਣ ਤੁਸੀਂ ਆਪ ਹੀ ਦੇਖ ਲਓ, ਆਮ ਆਦਮੀ ਪਾਰਟੀ ਨੇ ਜਿਹੜਾ ਇਹ ਸਭ ਕੁਝ ਕੀਤਾ ਹੈ, ਉਹ ਤਾਂ ਉਹਨਾਂ ਦੇ ਦੇਖੋ ਸਾਹਮਣੇ ਆ ਗਿਆ। ਡਿਬਰੂਗੜ੍ਹ ਦੇ ਵਿੱਚ ਭੇਜਣ ਵਾਲੀ ਸਰਕਾਰ ਜਿਹੜੀ ਕਿ ਆਮ ਆਦਮੀ ਪਾਰਟੀ ਦੀ, ਦਿੱਲੀ ਦੇ ਵਿੱਚੋਂ ਜੜ੍ਹਾਂ ਤੋਂ ਪੱਟੀ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਕੌਮ, ਪੰਜਾਬ ਦੇ ਲੋਕ ਇਹੀ ਗੱਲ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚੋਂ ਵੀ ਸਫਾਇਆ ਹੋਣ ਜਾ ਰਿਹਾ ਸੀਐਮ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦਾ। ਔਰ ਦੂਜੇ ਪਾਸੇ ਹੁਣ ਪੰਨੂ ਨੇ ਵੀ ਮੁਹਿੰਮ ਰਚ ਦਿੱਤੀ ਹੈ ਕਿ ਜਿਹੜੇ ਇਹ ਸਾਡੇ ਲੋਕ ਭੇਜੇ ਜਾ ਰਹੇ ਨੇ, ਇਹਨਾਂ ਦੇ ਨਾਲ ਕੋਈ ਸਾਜ਼ਿਸ਼ ਰਚੀ ਜਾ ਰਹੀ ਹੈ ਜਿਹੜੀ ਕਿ ਬੜੀ ਡੂੰਘੀ ਹੈ, ਯਾਨੀ ਮਿਲੀ ਜੁਲੀ ਗੱਲ ਹੈ। ਸਾਡੀ ਸਰਕਾਰ ਹੋ ਗਈ ਜਿਹੜੀ ਸੈਂਟਰ ਦੀ, ਔਰ ਦੂਜੇ ਪਾਸੇ ਜਿਹੜੀ ਅਮਰੀਕਾ ਦੀ ਸਰਕਾਰ ਯਾਨੀ ਕਿ ਡੋਨਲਡ ਟਰੰਪ, ਇਹਨਾਂ ਵੱਲੋਂ ਇੱਕ ਬਹੁਤ ਵੱਡਾ ਮੁੱਦਾ ਬਣਾਇਆ ਗਿਆ, ਜਿਹੜੇ ਕਿ ਭਾਰਤੀ ਗਏ ਨੇ ਗੈਰ ਕਾਨੂੰਨੀ ਢੰਗ ਦੇ ਨਾਲ, ਉਹਨਾਂ ਨੂੰ ਸਾਡੇ ਪੰਜਾਬੀਆਂ ਦੁਆਰਾ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਭਾਈ ਵਾਪਸੀ ਕਰੋ, ਕਿਉਂਕਿ ਜਿਹੜਾ ਇਹ ਮੁੱਦਾ ਬੜਾ ਗੰਭੀਰ ਹੈ, ਕਿਸੇ ਦੀ ਸਮਝ ਦੇ ਵਿੱਚ ਨਹੀਂ ਆਉਂਦਾ, ਕਿਉਂਕਿ ਸਰਕਾਰ ਸਾਡੇ ਸੈਂਟਰ ਦੀ ਵੀ ਰਲੀ ਹੋਈ ਹੈ, ਸੈਂਟਰ ਤੋਂ ਬਿਨਾਂ ਇਹ ਕੰਮ ਸਾਡੇ ਨਹੀਂ ਹੋ ਸਕਦਾ ਸੀ। ਔਰ ਦੂਜੇ ਪਾਸੇ ਜਿਹੜੇ ਕਿ ਜਾਣ ਬੁੱਝ ਕੇ ਨਮਕ ਲਾਉਣ ਦਾ ਕੰਮ ਆਮ ਆਦਮੀ ਪਾਰਟੀ ਵੀ ਕਰ ਰਹੀ ਹੈ। ਕਿਵੇਂ ਕਰ ਰਹੀ ਹੈ? ਜਦੋਂ ਹੀ ਡੀਪੋਰਟ ਹੋ ਕੇ ਆਉਂਦੇ ਨੇ ਭਾਰਤੀ ਯਾਨੀ ਪੰਜਾਬੀ, ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਜਹਾਜ਼ ਲੈਂਡ ਕਰਦਾ ਅਮਰੀਕਾ ਦਾ, ਉੱਥੇ ਉਦੋਂ ਹੀ ਧਾਲੀਵਾਲ ਸਾਹਿਬ ਯਾਨੀ ਆਮ ਆਦਮੀ ਪਾਰਟੀ ਦੇ ਮੰਤਰੀ ਧਾਲੀਵਾਲ ਸਾਹਿਬ ਪਹੁੰਚ ਜਾਂਦੇ ਨੇ, ਤਾਂ ਫੇਰ ਉਹ ਦਿਲਾਸੇ ਦਿੰਦੇ ਨੇ ਵੱਡੇ ਵੱਡੇ ਆਪਣੇ ਨੌਜਵਾਨਾਂ ਨੂੰ, ਪੰਜਾਬ ਦੇ ਯਾਨੀ ਉਹਨਾਂ ਮੁੰਡਿਆਂ ਨੂੰ ਜਿਹੜੇ ਉੱਥੋਂ ਅਮਰੀਕਾ ਦੇ ਵਿੱਚੋਂ ਕੱਢੇ ਗਏ ਸੀ। ਤਾਂ ਉਹਨਾਂ ਨੂੰ ਇਹ ਗੱਲ ਕਹਿੰਦੇ ਨੇ ਵੀ ਤੁਹਾਡੇ ਲਈ ਸਰਕਾਰ ਸੁਣੂਗੀ ਤੁਹਾਡੀ ਗੱਲ, ਤੁਹਾਡੇ ਲਈ ਅਸੀਂ ਕੁਝ ਕਰਾਂਗੇ, ਕੋਈ ਨਾ ਕੋਈ ਤੁਹਾਡੇ ਪੈਸੇ ਵਾਪਸ ਕਰਾਵਾਂਗੇ, ਉਹਨਾਂ ਏਜੰਟਾਂ ਤੇ ਯਾਨੀ ਕਾਰਵਾਈ ਕਰਾਂਗੇ ਜਿਨ੍ਹਾਂ ਦੇ ਕਾਰਨ ਤੁਸੀਂ ਇਹਨਾਂ ਰਾਹਾਂ ਤੇ ਚੜ੍ਹੇ ਹੋ ਔਰ ਵਾਪਸ ਆਏ ਹੋ, ਤੁਹਾਡੇ ਪੈਸੇ ਵੀ ਦਵਾਵਾਂਗੇ। ਬਹੁਤ ਵੱਡੀਆਂ ਵੱਡੀਆਂ ਯਾਨੀ ਇੱਕ ਗੱਪ ਸਿੱਟੇ ਗਏ, ਵੱਡੇ ਵੱਡੇ ਗੱਪ ਯਾਨੀ ਇੱਕ ਪਾਸੇ ਭਗਵੰਤ ਮਾਨ ਮਾਰਦਾ, ਉਹਦੇ ਨਾਲ ਨਾਲ ਹੀ ਇਹਨਾਂ ਦੇ ਮੰਤਰੀ ਵੀ ਸਿੱਖ ਗਏ ਨੇ ਕਿ ਭਾਈ ਗੱਪ ਕਿਵੇਂ ਸਿੱਟਣੇ ਆ ਤੇ ਕਦੋਂ ਸਿੱਟਣੇ ਆ। ਮੌਕਾ ਦੇਖਦੇ ਹੀ ਧਾਲੀਵਾਲ ਸਾਹਿਬ ਪਹੁੰਚਦੇ ਨੇ ਏਅਰਪੋਰਟ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ, ਤਾਂ ਫਿਰ ਉਹਨਾਂ ਲੋਕਾਂ ਤੇ ਰਾਜਨੀਤੀ ਸ਼ੁਰੂ ਕਰ ਦਿੰਦੇ ਨੇ ਕਿ ਅਸੀਂ ਤੁਹਾਡੇ ਹੱਕ ਦੇ ਵਿੱਚ ਹੈ, ਅਸੀਂ ਤੁਹਾਡੀ ਮਦਦ ਕਰਾਂਗੇ। ਪਰ ਪੰਜਾਬ ਦੇ ਲੋਕ ਇਹ ਗੱਲਾਂ ਨੂੰ ਜਾਣ ਗਏ ਨੇ ਕਿ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚੋਂ ਤਾਂ ਗਈ ਹੈ, ਤਾਂ ਹੁਣ ਜਾਣ ਵਾਲੀ ਪੰਜਾਬ ਦੇ ਵਿੱਚੋਂ ਵੀ ਹੈ, ਕਿਉਂਕਿ ਸਭ ਤੋਂ ਵੱਡਾ ਘਾਣ ਜੇਕਰ ਕੀਤਾ ਆਮ ਆਦਮੀ ਪਾਰਟੀ ਨੇ ਤਾਂ ਪੰਜਾਬ ਦੇ ਅੰਦਰ ਹੀ ਕੀਤਾ। ਚਿੱਟੇ ਦੇ ਨਾਲ ਕਿੰਨੇ ਨੌਜਵਾਨ ਮਰੇ ਨੇ, ਚਿੱਟੇ ਦੀ ਭੇਟ ਸਾਡਾ ਅੱਧਾ ਪੰਜਾਬ ਚੜ੍ਹ ਗਿਆ। ਮੈਂ ਅਕਸਰ ਕਈ ਵਾਰ ਵੀਡੀਓ ਦੇ ਵਿੱਚ ਜ਼ਿਕਰ ਕਰਦਾ ਹੁੰਦਾ, ਤਾਂ ਇਸੇ ਕਰਕੇ ਹੀ ਪੰਜਾਬ ਦੇ ਲੋਕ ਤੁਹਾਡੇ ਕੋਲੋਂ ਅੱਕੇ ਹੋਏ ਨੇ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡਾ ਬੋਰੀ ਬਿਸਤਰਾ ਤੁਹਾਨੂੰ ਗੋਲ ਕਰਨਾ ਪੈਣਾ, ਕਿਉਂਕਿ ਸਾਡੀ ਜਿਹੜੀ ਪੰਜਾਬ ਦੀ ਪੀੜ੍ਹੀ ਹੈ, ਇਹ ਤੁਹਾਨੂੰ ਨਹੀਂ ਚਾਹੁੰਦੀ। ਇਹਨਾਂ ਨੂੰ ਪਤਾ ਲੱਗ ਚੁੱਕਿਆ ਕਿ ਸਾਡੀ ਜਿੰਨੀ ਨੌਜਵਾਨੀ ਮਾਰੀ ਹੈ, ਇਹ ਆਮ ਆਦਮੀ ਪਾਰਟੀ ਨੇ ਹੀ ਮਾਰੀ ਹੈ। ਇਹ ਆਮ ਆਦਮੀ ਪਾਰਟੀ ਦੀ ਦੇਣ ਹੈ ਜਿਹੜਾ ਬਹੁਤ ਵੱਡੇ ਪੱਧਰ ਤੇ ਸਾਡੇ ਪੰਜਾਬ ਦੇ ਅੰਦਰ ਘਰਾਂ ਦੇ ਵਿੱਚ ਚਿੱਟਾ ਪਹੁੰਚ ਗਿਆ। ਇੱਥੇ ਨੌਜਵਾਨ ਤਾਂ ਨੌਜਵਾਨ, ਇੱਥੇ ਤਾਂ ਮੈਨੂੰ ਐਂ ਲੱਗਦਾ ਵੀ ਜਿਵੇਂ ਪੰਜਾਬ ਦੇ ਵਿੱਚ ਕਈ ਔਰਤਾਂ ਵੀ ਚਿੱਟਾ ਲਾਉਂਦੀਆਂ ਨੇ, ਤੇ ਫਿਰ ਤੁਸੀਂ ਹੁਣ ਆਪ ਹੀ ਦੱਸੋ, ਘਰਾਂ ਦੇ ਵਿੱਚ ਚਿੱਟਾ ਪਹੁੰਚਾਉਣ ਵਾਲੀ ਸਰਕਾਰ ਕਿਹਦੀ ਹੈ? ਆਮ ਆਦਮੀ ਪਾਰਟੀ ਦੀ ਹੈ। ਤਾਂ ਹੁਣ ਦੇਖੋ, ਆਉਣ ਵਾਲੇ ਟਾਈਮ ਦੇ ਵਿੱਚ ਇਹ ਸੰਘਰਸ਼ ਤੁਹਾਨੂੰ ਵਿੱਢਣਾ ਪੈਣਾ। ਇਹ ਸਾਡੇ ਲੋਕ ਸੋਚਣ। ਔਰ ਜਿਹੜੇ ਅਮਰੀਕਾ ਵਾਲੇ ਨੇ, ਉਹਨਾਂ ਨੂੰ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਵੀ ਭਾਈ ਤੁਸੀਂ ਜਾਣ ਬਾਰੇ ਤਾਂ ਹੁਣ ਸੋਚੋ ਹੀ ਨਾ, ਪੰਜਾਬ ਬਹੁਤ ਸਾਰਾ ਬਿਖਰਦਾ ਜਾ ਰਿਹਾ, ਇੱਧਰ ਰਹਿ ਕੇ ਕੁਝ ਸੋਚੋ, ਆਪਣੇ ਭੈਣ ਭਰਾਵਾਂ ਦੇ ਵਿੱਚ ਰਹੋ ਔਰ ਆਪਣੇ ਯੋਧਿਆਂ ਦੇ ਨਾਲ ਹੱਕ ਦੇ ਵਿੱਚ ਖੜੋ, ਜਿਹੜੇ ਪੰਜਾਬ ਪ੍ਰਤੀ, ਪੰਜਾਬ ਦੇ ਲੋਕਾਂ ਦੇ ਪ੍ਰਤੀ ਲੜ ਰਹੇ ਨੇ, ਜੇਲ੍ਹਾਂ ਵਿੱਚ ਬੰਦ ਨੇ। ਅੱਜ ਵੀ ਕੁਝ ਲੋਕ ਆ ਜਿਹੜੇ ਲੱਖਾ ਸਿਧਾਣਾ ਵਰਗੇ, ਉਹ ਸਾਡੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਨੇ। ਇਹੋ ਜਿਹੇ ਨੌਜਵਾਨਾਂ ਦੇ ਹੱਕ ਦੇ ਵਿੱਚ ਖੜਨ ਦਾ ਆਪਣਾ ਹੱਕ ਵੀ ਬਣਦਾ। ਤਾਂ ਠੀਕ ਆ ਪੰਜਾਬੀਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਦੇਣਾ ਜੀ। ਧੰਨਵਾਦ।